ਮੰਦਭਾਗੀ ਖਬਰ ਦਸਤਕ ਦੇ ਰਹੀ ਹੈ। ਫਿਰੋਜ਼ਪੁਰ ਜਲਾਲਾਬਾਦ ਰੋਡ ਤੇ ਗੁਰੂ ਹਰਸਹਾਏ ਦੇ ਨੇੜੇ ਇੱਕ ਭਿਆਨਕ ਸੜਕ ਹਾਦਸਾ ਹੋ ਗਿਆ, ਜਿਸ ਦੇ ਵਿੱਚ ਅਚਾਨਕ ਟੱਕਰ ਹੁੰਦੀ ਹੈ ਇੱਕ ਕੈਂਟਰ ਤੇ ਪਿਕਅਪ ਗੱਡੀ ਦੇ ਵਿਚਾਲੇ, ਪਿਕਅਪ ਬਲੈਰੋ ਦੇ ਵਿਚਾਲੇ ਟੱਕਰ ਹੋਈ। ਔਰ ਪੁਲਿਸ ਦੀ ਜਾਣਕਾਰੀ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਉਸ ਪਿਕਅਪ ਦੇ ਵਿੱਚ ਪੰਦਰਾਂ ਤੋਂ ਵੱਧ ਲੋਕ ਸਵਾਰ ਸਨ, ਜਿਸ ਦੇ ਵਿੱਚੋਂ ਇਹ ਭਿਆਨਕ ਟੱਕਰ ਹੁੰਦਿਆਂ ਹੀ ਅੱਠ ਲੋਕਾਂ ਦੀ ਤਾਂ ਮੌਕੇ ਦੇ ਉੱਤੇ ਹੀ ਮੌਤ ਹੋ ਜਾਂਦੀ ਹੈ। ਹੁਣ ਤੱਕ ਜੋ ਜਾਣਕਾਰੀ ਆ ਰਹੀ ਹੈ ਉਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਮੌਤਾਂ ਦੀ ਜਿਹੜੀ ਗਿਣਤੀ ਆ ਉਹ ਦਸ ਹੋ ਚੁੱਕੀ ਹੈ, ਕਿਉਂਕਿ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਵਿੱਚੋਂ ਕਿਸੇ ਨੂੰ ਗੁਰੂ ਹਰਸਹਾਏ ਦੇ ਸਥਾਨਕ ਹਸਪਤਾਲ ਦੇ ਵਿੱਚ ਤੇ ਕਿਸੇ ਨੂੰ ਫਰੀਦਕੋਟ ਜਿਹੜਾ ਹੈ ਰੈਫਰ ਕਰ ਦਿੱਤਾ ਗਿਆ। ਪੁਲਿਸ ਦੇ ਵੱਲੋਂ ਕੀ ਕੁਝ ਹੋਰ ਦੱਸਿਆ ਗਿਆ ਉਹ ਵੀ ਤੁਹਾਡੇ ਨਾਲ ਉਹਨਾਂ ਦਾ ਬਿਆਨ ਵੀ ਸਾਂਝਾ ਕਰਾਂਗੇ। ਪਰ ਇੱਥੇ ਇੱਕ ਜਾਣਕਾਰੀ ਦੇਣੀ ਇਹ ਜ਼ਰੂਰ ਬਣਦੀ ਹੈ ਕਿ ਜਿਹੜਾ ਭਿਆਨਕ ਸੜਕ ਹਾਦਸਾ ਵਾਪਰਿਆ ਇਸ ਦੇ ਵਿੱਚ ਤੇਜ਼ ਰਫ਼ਤਾਰ ਇੱਕ ਵੱਡਾ ਕਾਰਨ ਮੰਨਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਇੱਕ ਮੰਦਭਾਗੀ ਖਬਰ ਵਾਪਰੀ ਹੈ, ਜਿਹੜੀ ਕਿ ਫਿਰੋਜ਼ਪੁਰ ਜਲਾਲਾਬਾਦ ਰੋਡ ਦੇ ਉੱਤੇ ਭਿਆਨਕ ਟੱਕਰ ਹੋਈ, ਜਿਸ ਦੇ ਵਿੱਚ ਇੰਨੀ ਭਿਆਨਕ ਟੱਕਰ ਸੀ ਕਿ ਅੱਠ ਲੋਕ ਮੌਕੇ ਦੇ ਉੱਤੇ ਹੀ ਦਮ ਤੋੜ ਦਿੰਦੇ ਨੇ, ਮਾਰੇ ਜਾਂਦੇ ਨੇ, ਜਦ ਕਿ ਬਾਕੀ ਜਿਹੜੇ ਗੰਭੀਰ ਰੂਪ 'ਚ ਜ਼ਖਮੀ ਹੋਏ ਨੇ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਔਰ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਹੀ ਇਹ ਟੱਕਰ ਹੁੰਦੀ ਹੈ ਤੇ ਸਾਨੂੰ ਸੂਚਨਾ ਮਿਲਦੀ ਹੈ ਤੇ ਪੰਦਰਾਂ ਮਿੰਟ ਤੱਕ ਪੁਲਿਸ ਜਿਹੜੇ ਮੁਲਾਜ਼ਮ ਨੇ ਉਹ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ। ਉਸ ਸਾਰੀ ਘਟਨਾ ਦਾ ਵੇਰਵਾ ਜਿਹੜਾ ਉਹਨਾਂ ਨੇ ਲਿਆ ਔਰ ਜਿਹੜਾ ਫਿਰੋਜ਼ਪੁਰ ਦੇ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ ਪਿੰਡ ਮੋਹਣ ਕੇ ਉਤਾੜ, ਉਸ ਦੇ ਕੋਲ ਇਹ ਹਾਦਸਾ ਵਾਪਰਿਆ। ਘਟਨਾ ਦੇ ਵਕਤ ਜਿਹੜਾ ਪਿਕਅਪ ਦੇ ਵਿੱਚ ਪੰਦਰਾਂ ਤੋਂ ਵੱਧ ਲੋਕਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਕਿ ਉਸ ਦੇ ਵਿੱਚ ਲੋਕ ਸਵਾਰ ਸਨ। ਉਸ ਘਟਨਾ ਵਾਲੀ ਥਾਂ ਦੇ ਉੱਤੇ ਰਾਹਗੀਰਾਂ ਨੇ ਐਂਬੂਲੈਂਸ ਦੀ ਮਦਦ ਦੇ ਨਾਲ ਹਸਪਤਾਲ ਵੱਖ-ਵੱਖ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸਥਾਨਕ ਲੋਕਾਂ ਨੇ ਇਸ ਜਿਹੜੇ ਗੰਭੀਰ ਰੂਪ 'ਚ ਜ਼ਖਮੀ ਹੋਏ ਸੀ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦੇ ਵਿੱਚ ਮਦਦ ਕੀਤੀ ਹੈ। ਔਰ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਜਿਹੜਾ ਹਾਦਸਾ ਵਾਪਰਿਆ ਇਸ ਦੇ ਬਾਰੇ ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ ਉਹ ਵੀ ਸੁਣੋ।
ਜਲਾਲਾਬਾਦ ਤੋਂ ਆ ਰਹੀ ਸੀਗੀ, ਉਹ ਲੇਬਰ ਲੈ ਕੇ ਆ ਰਿਹਾ ਸੀ ਮਹਿੰਦਰਾ ਪਿਕਅਪ ਤੇ ਤੇ ਉਹ ਜਦੋਂ ਜਿਹੜੀ ਮਾਲ ਗੱਡੀ ਉਹ 'ਚ ਪਬਲਿਕ ਬੈਠੀ ਸੀ, ਉਹ ਕਿਤੇ ਅਨਬੈਲੈਂਸ ਹੋ ਗਿਆ, ਉਹਦੇ ਨਾਲ ਇਹਦਾ ਜਿਹੜਾ ਹੈਗਾ ਅ, ਟਰੱਕ ਨਾਲ ਬੜਾ ਹੈਵੀ ਐਕਸੀਡੈਂਟ ਹੋਇਆ, ਆਹਮੋ ਸਾਹਮਣੇ ਟੱਕਰ ਹੋਈ ਹੈ ਇਹਨਾਂ ਦੀ। ਉਹਦੇ ਵਿੱਚ ਜਿਹੜੇ ਹੈਗੇ ਆ ਅੱਠ ਤੋਂ ਦਸ ਲੋਕ ਆ ਜਿਹੜੇ ਜ਼ਿਆਦਾ ਸੀਰੀਅਸ ਆ। ਸਾਨੂੰ ਹੁਣ ਉੱਥੋਂ ਸਾਡੇ ਸਬ ਇੰਸਪੈਕਟਰ ਸਾਹਿਬ ਉੱਥੇ ਹਸਪੀਟਲ ਆ, ਉਹ ਕਹਿੰਦੇ ਵੀ ਪੰਜ ਤੋਂ ਸੱਤ ਲੋਕ ਆ ਜਿਹੜੇ ਜਿਨ੍ਹਾਂ ਨੂੰ ਉਹਨਾਂ ਨੇ ਮ੍ਰਿਤਕ ਐਲਾਨ ਦਿੱਤਾ ਗਿਆ, ਜ਼ਿਆਦਾ ਸੀਰੀਅਸ ਆ। ਇਹ ਆ ਪਿੰਡਾਂ ਦੇ ਇੱਕ ਦੋ ਚਾਰ ਸਰੂਪੇ ਵਾਲੇ ਦੇ ਸੀ, ਲੇਬਰ ਸੀ ਜਿਹੜੀ ਜਾ ਰਹੀ ਸੀ ਜਲਾਲਾਬਾਦ ਤੋਂ ਆ ਰਹੀ ਸੀ ਇੱਧਰ ਗੁਰੂ ਸਾਹਿਬ ਨੂੰ।
ਟਰੱਕ ਕਿੱਧਰੋਂ ਜਾ ਰਿਹਾ ਸੀ ਤੇ ਐਕਸੀਡੈਂਟ ਹੋਇਆ ਜੀ?
ਟਰੱਕ ਜਿਹੜੀ ਲੀਬ- ਮਹਿੰਦਰਾ ਪਿਕਅਪ ਆ ਉਹ ਆ ਰਹੀ ਸੀ, ਇਹਨਾਂ ਦਾ ਆਹਮੋ ਸਾਹਮਣਾ ਅਹ, ਹੋਇਆ।
ਇਹ ਧੁੰਦ ਕਾਰਨ ਹੋਇਆ ਜਾਂ ਕੋਈ ਵੈਸੇ ਕੋਈ ਚੀਜ਼ ਹੋਰ?
ਧੁੰਦ ਤਾਂ ਦੇਖ ਸਕਦੇ ਹਾਂ ਇਹ ਓਵਰਟੇਕ ਕਰਨ ਲੱਗਿਆ ਸੀਗਾ, ਬਾਕੀ ਧੁੰਦ ਵੀ ਹੈਗੀ ਆ ਤੇ ਸਾਰਾ ਜਿਹੜਾ ਹੈਗਾ ਤਫਤੀਸ਼ ਕਰਾਂਗੇ ਤੇ ਉਹਦੇ ਵਿੱਚ ਜਿਹਦੇ ਆ ਕੇ ਦੋਸ਼ੀ ਹੋਊਗਾ ਉਹਦੇ ਖਿਲਾਫ ਕਾਰਵਾਈ ਵੀ ਕਰਾਂਗੇ।
ਤੇ ਮ੍ਰਿਤਕ ਜਿਹੜੇ ਮ੍ਰਿਤਕ ਨੇ ਜਾਂ ਜਿਹੜੇ ਜ਼ਖਮੀ ਨੇ, ਉਹਨਾਂ ਨੂੰ ਕਿੱਥੇ ਦਾਖਲ ਕਰਵਾਇਆ?
ਉਹ ਜਦੋਂ ਸਾਨੂੰ ਪਤਾ ਲੱਗਿਆ, ਪੰਦਰਾਂ ਕੁ ਮਿੰਟ ਦੇ ਵਿੱਚ, ਪੰਦਰਾਂ ਵੀਹ ਮਿੰਟ 'ਚ ਸਾਡੀ ਪੁਲਿਸ ਪਾਰਟੀ ਆ ਗਈ ਸੀਗੀ। ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਹੈਗਾ ਸਾਡੀ ਗੱਡੀ ਤੇ ਲੱਦ ਕੇ ਸਿਵਲ ਹਸਪਤਾਲ ਪਹੁੰਚਾਇਆ ਗਿਆ।
ਗੁਰੂ ਸਾਹਿਬ ਕੀ ਹੋਰ ਜੀ?
ਹਾਂਜੀ।
ਗੁਰੂ ਸਾਹਿਬ ਕੀਤਾ ਦਾ?
ਹਾਂਜੀ, ਗੁਰੂ ਸਾਹਿਬ ਤੋਂ ਇਹਨਾਂ ਨੂੰ ਅਲੱਗ-ਅਲੱਗ ਅ, ਫਰੀਦਕੋਟ ਗੁਰੂ ਗ੍ਰੰਥ ਸਾਹਿਬ ਮੈਡੀਕਲ ਚ ਫਰੀਦਕੋਟ ਵੀ ਇਹਨਾਂ ਨੂੰ ਰੈਫਰ ਕਰਤਾ, ਫਿਰੋਜ਼ਪੁਰ ਵੀ ਕਰਤਾ। ਅਲੱਗ-ਅਲੱਗ ਜਿਹੜੇ ਹਸਪਤਾਲ ਆ, ਜਿਵੇਂ ਉਹਨਾਂ ਦੀ ਜਿਹਦੀ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਗਿਆ।
ਸਾਰੇ ਜੈਂਟਸ ਸੀ, ਕੋਈ ਲੇਡੀਜ਼ ਵੀ ਗਈ ਵਿੱਚ?
ਰੋਡ ਆ ਜਿਹੜਾ ਉਹ ਚਾਲੂ ਆ। ਹਾਂਜੀ, ਜਿਹੜਾ ਸਾਡਾ
ਕੋਈ ਜੈਂਟਸ ਸੀ, ਕੋਈ ਲੇਡੀਜ਼ ਸੀ, ਕੋਈ ਬੱਚੇ ਕੋਈ ਹੈਗੇ ਸੀ, ਇਸ ਤਰ੍ਹਾਂ ਪਤਾ ਕੁਛ ਲੱਗਿਆ?
ਇਹਦੇ ਵਿੱਚ ਅਹ, ਨਹੀਂ, ਬੱਚੇ ਤਾਂ ਨਹੀਂ ਸੀਗੇ, ਲੇਡੀ ਸੀਗੀਆਂ, ਜੈਂਟਸ ਵੀ ਸੀਗੇ। ਹੁਣ ਰੋਡ ਆ ਜਿਹੜਾ ਉਹ ਚਾਲੂ ਕਰਵਾ ਦਿੱਤਾ ਉਹਨਾਂ ਨੂੰ। ਜਿਹੜਾ ਹੈਗਾ ਸਾਡਾ ਜਿਹੜਾ ਜਾਨ ਮਾਲ ਦੀ ਰਾਖੀ ਵਾਲਾ ਸਾਡਾ ਪਹਿਲਾ ਫਰਜ਼ ਸੀ, ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾ ਕੇ ਰੋਡ ਚਾਲੂ ਕਰ ਦਿੱਤਾ।
ਤੇ ਪੁਲਿਸ ਵੱਲੋਂ ਕਿਹਾ ਗਿਆ ਕਿ ਪੰਦਰਾਂ ਮਿੰਟ ਦੇ ਵਿੱਚ ਉਹ ਉੱਥੇ ਪਹੁੰਚਦੇ ਨੇ, ਉਸ ਤੋਂ ਬਾਅਦ ਜ਼ਖਮੀ ਲੋਕਾਂ ਨੂੰ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ ਗਿਆ, ਪਰ ਜਿਹੜਾ ਰੋਡ ਹੈ ਉਹ ਚਾਲੂ ਕਰਵਾ ਦਿੱਤਾ ਗਿਆ, ਕੋਈ ਜਾਮ ਨਹੀਂ ਲੱਗਿਆ। ਪਰ ਜਿਹੜਾ ਇਹ ਭਿਆਨਕ ਹਾਦਸਾ ਵਾਪਰਿਆ, ਇਸ ਨੂੰ ਲੈ ਕੇ ਸਾਰੇ ਇਲਾਕੇ ਦੇ ਵਿੱਚ ਹੀ ਜਿਹੜੀ ਹੈ ਸੋਗ ਦੀ ਲਹਿਰ ਫੈਲ ਗਈ ਹੈ, ਕਿਉਂਕਿ ਅਜਿਹੇ ਹਾਦਸੇ ਜਦੋਂ ਵਾਪਰਦੇ ਨੇ ਤੇ ਉਸ ਦੇ ਵਿੱਚ ਫਿਰ ਕਾਰਨ ਲੱਭੇ ਜਾਂਦੇ ਨੇ ਕਿ ਅਜਿਹਾ ਕੀ ਹੋ ਸਕਦਾ ਹੈ, ਕਿ ਡਰਾਈਵਰੀ ਕਰਨ ਦੇ ਵੇਲੇ ਕਿਸੇ ਤਰ੍ਹਾਂ ਦੀ ਅਣਗਹਿਲੀ ਹੋਈ ਜਾਂ ਟ੍ਰੈਫਿਕ ਨਿਯਮਾਂ ਦੇ ਰੂਲ ਨਹੀਂ ਫੋਲੋ ਕੀਤੇ ਗਏ, ਜਿਸ ਦੇ ਕਰਕੇ ਹਾਦਸਾ ਵਾਪਰਿਆ। ਔਰ ਫਿਰੋਜ਼ਪੁਰ ਫਾਜ਼ਿਲਕਾ ਰੋਡ, ਜਿਹੜਾ ਕਿ ਬਾਕੀ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਤਿੰਨ ਲੇਨ, ਚਾਰ ਲੇਨ, ਛੇ ਲੇਨ ਰੋਡ ਬਣ ਚੁੱਕੇ ਨੇ, ਪਰ ਉੱਥੇ ਇੱਕ ਬਹੁਤ ਵੱਡੀ ਸਮੱਸਿਆ ਹੈ। ਉੱਥੇ ਵਿੱਚ ਵਿਚਾਲੇ ਜਿਹੜਾ ਡਿਵਾਈਡਰ ਨਾ ਹੋਣ ਦੇ ਕਰਕੇ ਵੀ, ਜਿਹੜਾ ਕਿ ਸਿੰਗਲ ਰੋਡ ਹੋਣ ਦੇ ਕਰਕੇ ਵੀ ਕਾਫੀ ਜ਼ਿਆਦਾ ਜਿਹੜਾ ਉੱਥੇ ਹਾਦਸਿਆਂ ਦੀ ਜਿਹੜੀ ਹੈ ਗਿਣਤੀ ਵੱਧਦੀ ਰਹਿੰਦੀ ਹੈ। ਇਸੇ ਤਰ੍ਹਾਂ ਜਿਹੜੇ ਦੂਰ ਦਰਾਡਿਆਂ ਤੋਂ ਨੌਕਰੀ ਪੇਸ਼ੇ ਵਾਲੇ ਲੋਕ ਨੇ, ਜਿਨ੍ਹਾਂ ਦਾ ਰੋਜ਼ਾਨਾ ਹੀ ਜਿਹੜਾ ਅਪ ਡਾਊਨ ਕਰਨ ਦਾ ਕੰਮ ਹੈ, ਉਹ ਵੀ ਉਹਨਾਂ ਦੀ ਜਾਨ ਵੀ ਜਿਹੜੀ ਹੈ ਕੜਿੱਕੀ ਦੇ ਵਿੱਚ ਫਸੀ ਰਹਿੰਦੀ ਹੈ, ਕਿਸੇ ਵੇਲੇ ਵੀ ਭਿਆਨਕ ਹਾਦਸੇ ਵਾਪਰ ਜਾਂਦੇ ਨੇ। ਔਰ ਪਿਛਲੇ ਕਈ ਸਾਲਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਖਾਸ ਕਰਕੇ ਸਰਦੀਆਂ ਦੇ ਮੌਸਮ ਵਿੱਚ ਜਦੋਂ ਧੁੰਦ ਪੈਂਦੀ ਹੈ ਤਾਂ ਉਸ ਵਕਤ ਵੀ ਬਹੁਤ ਸਾਰੇ ਹਾਦਸੇ ਇਸ ਰੋਡ ਦੇ ਉੱਤੇ ਵਾਪਰਦੇ ਨੇ। ਕੀ ਹੁਣ ਇਸ ਨੂੰ ਲੈ ਕੇ ਜਦੋਂ ਹਾਦਸੇ ਵਾਪਰਦੇ ਨੇ, ਕੁਝ ਸਿੱਖ ਕੇ ਇਸ ਦੇ ਉੱਤੇ ਅਗਲੀ ਕਾਰਵਾਈ ਜਿਹੜੀ ਬਣਦੀ ਹੈ ਕਰਨ ਵਾਲੀ ਉਹ ਕਰਨੀ ਚਾਹੀਦੀ ਹੈ, ਜਾਂ ਫਿਰ ਇਸੇ ਤਰ੍ਹਾਂ ਉਹ ਸੜਕ, ਉਹ ਰੋਡ ਹਾਦਸਿਆਂ ਨੂੰ ਸੱਦਾ ਦਿੰਦੀ ਰਹੇਗੀ? ਜਦ ਤੱਕ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।